ਹਾਂ, ਇਹ ਬਿਸ਼ਨਪੁਰਾ।
ਬਿਸ਼ਨਪੁਰੇ ਦੀ ਧਰਤੀ ਤੇ ਖੜੇ ਆ, ਜੋ ਕਿ ਧਰਨਾ ਤੀਜੇ ਦਿਨ ਵੀ ਲਗਾਤਾਰ ਜਾਰੀ ਆ ਤੇ ਦੂਰੋਂ ਦੂਰੋਂ ਧਰਨੇ ਦੇ ਵਿੱਚ ਸ਼ਾਮਲ ਹੋਣ ਦੇ ਲਈ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਨੁਮਾਇੰਦੇ ਪਹੁੰਚੇ ਹੋਏ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਬਾਕੀ ਧਰਨਾ ਲੱਗਿਆ ਹੋਇਆ, ਤਸਵੀਰਾਂ ਤੁਹਾਨੂੰ ਦਿਖਾਉਂਦੇ ਆਂਗੇ ਅੱਗੇ। ਤੇ ਵੱਡੇ ਪੱਧਰ ਤੇ ਧਰਨਾ ਲੱਗਿਆ ਹੋਇਆ ਇਹ, ਜਿਸ ਕਾਰਨ ਟ੍ਰੈਫਿਕ ਸਮੱਸਿਆ ਨੂੰ ਵੀ ਪੂਰੀ ਜਾਣੀ ਉਰੇ ਬਣੀ ਹੋਈ ਆ ਸ਼ਹਿਰ ਦੇ ਵਿੱਚ ਤੇ ਹੋਰ ਬਹੁਤ ਮੁਸ਼ਕਲ ਆਈ ਹੋਈ ਆ ਟ੍ਰੈਫਿਕ ਨੂੰ। ਤੁਸੀਂ ਦੇਖ ਰਹੇ ਹੋ ਜੋ ਕਿ ਉਰੇ ਚਾਹ ਦਾ ਤਿਆਰ ਹੋ ਰਿਹਾ ਹੈਗਾ। ਬਿਸ਼ਨਪੁਰੇ ਤੋਂ ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ, ਜੋ ਤੀਜੇ ਦਿਨ ਦੇ ਵਿੱਚ ਦਾਖਲ ਹੋ ਚੁੱਕਿਆ ਧਰਨਾ। ਤੇ ਸੁਨਾਮ ਪਟਿਆਲਾ ਮੁੱਖ ਮਾਰਗ ਰੋਡ ਫੁੱਲੀ ਜਾਣੀ ਕਲੋਜ਼ ਹੋ ਚੁੱਕਿਆ। ਉਸੇ ਰੋਡ ਦੇ ਉੱਪਰ ਅਸੀਂ ਜਿੱਥੇ ਹਜ਼ਾਰਾਂ ਗੱਡੀਆਂ ਲੰਘਦੀਆਂ ਨੇ, ਉੱਥੇ ਹੁਣ ਟੈਂਟ ਲੱਗਿਆ ਹੋਇਆ, ਜੋ ਕਿ ਤਿੰਨ ਦਿਨ ਪਹਿਲਾਂ ਮੌਤ ਹੋ ਚੁੱਕੀ ਸੀਗੀ ਚਾਰ ਨਰੇਗਾ ਮਜ਼ਦੂਰਾਂ ਦੀ। ਉਸ ਸੰਬੰਧ ਦੇ ਵਿੱਚ ਧਰਨਾ ਲਗਾਤਾਰ ਜਾਰੀ ਆ।
ਨਹੀਂ, ਅੱਜ ਚਮਕੌਰ ਸਿੰਘ ਜੀ ਦੱਸ ਕੇ ਗਏ ਨੇ ਕਿ ਇਹ ਜਿਹੜੇ ਮੁਲਾਜ਼ਮ ਨੇ, ਇਹ ਮੁਲਾਜ਼ਮਾਂ ਦੇ ਜਿਹੜਾ ਚੌਥੇ ਦਰਜੇ ਦੇ ਚੌਥੇ ਦਰਜੇ ਦੇ ਜਿਹੜੇ ਅਧਿਕਾਰ ਨੇ ਸਾਰੇ, ਉਹ ਇਹਨਾਂ ਮਜ਼ਦੂਰਾਂ ਨੂੰ ਮਿਲਣੇ ਚਾਹੀਦੇ ਨੇ। ਅਸੀਂ ਬੇਨਤੀ ਕਰਦੇ ਇਹਨਾਂ ਨੂੰ, ਇੱਥੇ ਦੇ ਪ੍ਰਸ਼ਾਸਨ ਨੂੰ, ਕਿ ਇਹਨਾਂ ਨੂੰ ਜ਼ਿਆਦਾ ਪਰੇਸ਼ਾਨ ਨਾ ਕਰੋ, ਤੁਹਾਡੀ ਪਰੇਸ਼ਾਨੀ ਵਾਧੂ ਪੰਜਾਬ ਦੇ ਵਿੱਚ। ਇਹ ਲੋਕ ਉਹ ਨੇ, ਇਹਨਾਂ ਨੂੰ ਨਾ ਗਰਮੀ ਦਾ ਨਾ ਸਰਦੀ ਦੀ ਪਰਵਾਹ ਨਹੀਂ ਹੁੰਦੀ। ਇਹ ਜਦੋਂ ਮੈਦਾਨ 'ਚ ਉਤਰੇ, ਫਿਰ ਉਹ ਗੱਲਾਂ ਨਹੀਂ ਇਹਨਾਂ ਮੂਹਰੇ ਅੜਦੀਆਂ ਕਿ ਅਸੀਂ ਤੁਸੀਂ ਸਾਡੀਆਂ ਮੰਗ ਡਿਮਾਂਡ ਨਹੀਂ ਮੰਨੋਗੇ। ਅਸੀਂ ਤਾਂ ਉਹੀ ਜਾਇਜ਼ ਰੱਖਿਆ ਨੇ ਪਹਿਲੀ, ਕੀ ਜ਼ਿਆਦਾ ਰੱਖੀ ਹੈ? ਅਸੀਂ ਸਿਰਫ ਦਸ ਲੱਖ ਰੁਪਏ ਦੀ ਮੰਗ ਕਰੀ ਹੈ। ਕੀ ਦਸ ਲੱਖ ਦਾ ਕਿੰਨਾ ਕੁ ਗੁਜ਼ਾਰਾ ਹੋ ਜੂ? ਉਹ ਦੋ ਸਾਲ ਚੱਲ ਜਾਣਗੇ, ਚਾਰ ਸਾਲ ਚੱਲ ਜਾਣਗੇ ਇਹਨਾਂ ਦੇ। ਇਹ ਤਾਂ ਮਾਮਲੇ ਅਸੀਂ ਜਲਦਬਾਜ਼ੀ ਕਰ ਗਏ ਬਸ। ਚਲੋ, ਸਾਡੇ ਆਗੂਆਂ ਦਾ ਫੈਸਲਾ ਉਹ ਤੇ ਸਿਰ ਮੱਥੇ ਆ ਜੋ ਹੈਗਾ, ਪਰ ਇਹ ਆ ਵੀ ਅੱਗੇ ਵਾਸਤੇ ਤੇ ਅਸੀਂ ਹੋਰ ਵੀ ਜਿਹੜਾ ਇਕੱਠਾ ਸੰਗਠਨ ਹੋ ਕੇ ਉਹ ਤੇ ਅੱਗੇ ਬਾਰੇ ਅਸੀਂ ਉਹ ਕਰੀਏ। ਜਿਹੜੀ ਪਰਿਵਾਰ ਨੂੰ ਨੌਕਰੀ ਹੈ, ਉਹ ਵੀ ਮਿਲਣੀ ਚਾਹੀਦੀ ਹੈ। ਉਹ ਪਰਿਵਾਰ ਦਾ ਗੁਜ਼ਾਰਾ ਤਾਂ ਖਤਮ ਹੋ ਗਿਆ, ਉਹ ਵੀ ਜਾਇਜ਼ ਹੈ। ਜਿਹੜਾ ਇੱਕ ਪਲਾਟ ਹੈ ਪੰਜ ਮਰਲੇ ਦਾ, ਉਹ ਵੀ ਇੱਕ ਜਾਇਜ਼ ਹੈ। ਬਾਕੀ ਜਿਹੜੀ ਬੀਮੇ ਦੀ ਰਕਮ ਹੈ, ਉਹ ਵੀ ਉਸ ਪਰਿਵਾਰ ਨੂੰ ਮਿਲਣੀ ਚਾਹੀਦੀ ਹੈ। ਇਹ ਬੇਨਤੀ ਹੈ ਕਿ ਇਹ ਤੇ ਧਿਆਨ ਕਰ ਲੈਣਾ ਇੱਥੇ ਦੇ ਮੰਤਰੀ ਸਾਹਿਬ, ਜਾਂ ਇੱਥੇ ਇਹ ਤਾਂ ਤਿੰਨ ਮੰਤਰੀ ਪੈਂਦੇ ਨੇ, ਇੱਧਰ ਦਿੜਬੇ ਦੇ ਚੀਮਾ ਸਾਹਿਬ, ਇੱਧਰੋਂ ਭਗਵਾਨ ਆਪਣੇ ਅਮਰਦਾਸ ਜੀ ਅਰੋੜਾ, ਇਹ ਤੇ ਧਿਆਨ ਦੇ ਲੈਣ, ਇਹ ਮਸਲਾ ਗੰਭੀਰ ਨਾ ਹੋ ਜਾਏ ਵੀ ਕਿਤੇ ਤੁਹਾਡੀ ਕੋਠੀ ਦਾ ਘਿਰਾਓ ਵੀ ਹੋਵੇ ਨਾਲ, ਇੱਥੇ ਵੀ ਚੱਲੇ ਤੁਹਾਡੀ ਕੋਠੀ ਦਾ ਵੀ ਘਿਰਾਓ ਕਰਨਾ ਪਵੇ ਸਾਨੂੰ। ਇਹ ਤੁਹਾਨੂੰ ਚੈਲੰਜ ਕਰਦੇ ਹਾਂ ਅਸੀਂ, ਆ ਕੇ ਬੰਦਿਆਂ ਜੋ ਇੱਥੇ ਆ ਕੇ ਗੱਲ ਕਰੋ, ਇਹਨਾਂ ਨੂੰ ਲਿਖਤੀ ਰੂਪ ਦੇ ਵਿੱਚ ਇੱਥੇ ਜਿਹੜੀਆਂ ਮੰਗ ਡਿਮਾਂਡ ਹੈ ਉਹ ਤੇ ਭਰੋਸਾ ਦਿਓ। ਇੰਨੇ ਹੀ ਕਹਿੰਦਾ ਹੋਇਆ ਮੈਂ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਬਹੁਤ ਬਹੁਤ ਧੰਨਵਾਦ ਜੀ। ਤੇ ਹੁਣ ਅਗਲਾ ਬੁਲਾਰਾ ਸ਼ੇਰ ਸਿੰਘ ਜੀ ਫਰਵਾਹੀ, ਜੋ ਸੂਬਾ ਪ੍ਰਧਾਨ ਨੇ ਮਨਰੇਗਾ ਯੂਨੀਅਨ ਪੰਜਾਬ ਦੇ। ਇੱਕ ਆਹ ਜਿਹੜੇ ਮੇਰੇ ਸਾਥੀ ਇੱਧਰ ਖੜ੍ਹੇ ਨੇ, ਕਿਰਪਾ ਕਰਕੇ ਇੱਧਰ ਬੈਠਣ ਦੀ ਪੰਡਾਲ 'ਚ ਖੇਚਲਾ ਕਰਨ, ਇੱਥੇ ਨਾ ਕਰਨ, ਮੇਲੇ ਵਾਲਾ ਮਾਹੌਲ ਨਾ ਬਣਾਓ। ਆਪਾਂ ਤਾਂ ਜਿੱਤਾਂਗੇ ਜੇ ਆਪਾਂ ਆਗੂਆਂ ਦੇ ਕਹਿਣੇ 'ਚ ਰਹਾਂਗੇ। ਸਾਰੇ ਸਾਥੀ ਨੂੰ ਬੇਨਤੀ ਹੈ ਦਰੀਆਂ ਤੇ ਬੈਠਣ ਦੀ ਕਿਰਪਾਲਤਾ ਕਰਨ, ਪਰ ਸਟੇਜ ਦੇ ਮਗਰ ਨਾ ਬੈਠਣਾ, ਇੱਧਰ ਦਰੀਆਂ ਵਿੱਚ ਦਰੀ ਤੇ ਬੈਠਣ ਦੀ ਕਿਰਪਾਲਤਾ ਕਰਨ। ਸ਼ੇਰ ਸਿੰਘ ਜੀ ਫਰਮਾਹੀ ਆਪਣੇ ਵਿਚਾਰ ਪੇਸ਼ ਕਰਨਗੇ। ਇਹਨਾਂ ਤੋਂ ਬਾਅਦ ਚ ਵਰਿੰਦਰ ਕੌਸ਼ਲ, ਜ਼ਿਲ੍ਹਾ ਪ੍ਰਧਾਨ ਮਿਸਤਰੀ ਮਜ਼ਦੂਰ ਯੂਨੀਅਨ ਸੰਗਰੂਰ, ਉਹ ਵੀ ਤਿਆਰ ਰਹਿਣਾ। ਵਰਿੰਦਰ ਕੌਸ਼ਲ।
ਅੱਜ ਦੇ ਤੀਜੇ ਦਿਨ ਪਿੰਡ ਬਿਸ਼ਨਪੁਰਾ ਦੇ ਚਾਰ ਨਰੇਗਾ ਮਜ਼ਦੂਰਾਂ ਦੇ ਜ਼ਿੰਦਗੀ ਨੂੰ ਖਤਮ ਕਰਨ ਦੇ ਕਾਰਨ ਜਿਹੜਾ ਉਹਨਾਂ ਦਾ ਜ਼ਿੰਦਗੀ ਨੂੰ ਮੌਤ ਦੇ ਮੂੰਹ ਧੱਕ ਦਿੱਤਾ ਹੈ, ਉਹਦੇ ਅਫਸੋਸ 'ਚ ਵੀ ਬੈਠੇ ਹੋ ਤੇ ਉਹਨਾਂ ਦੇ ਪਰਿਵਾਰਾਂ ਨੂੰ, ਪੀੜਤ ਪਰਿਵਾਰਾਂ ਨੂੰ ਕੋਈ ਆਸਰਾ ਦੇਣ ਲਈ, ਧਰਵਾਹ ਦੇਣ ਲਈ ਸਰਕਾਰ ਦਾ ਪਿੱਟ ਸਿਆਪਾ ਵੀ ਕਰ ਰਹੇ ਹੋ। ਸੋ ਜਿਹੜੇ ਸਾਥੀ, ਭੈਣਾਂ, ਵੀਰ, ਸਾਡੇ ਬਜ਼ੁਰਗ, ਸਾਡੇ ਕਿਸਾਨ, ਮਜ਼ਦੂਰ, ਹੋਰ ਜਥੇਬੰਦੀਆਂ ਦੇ ਆਗੂ ਸਾਹਿਬਾਨ ਲਗਾਤਾਰ ਲੜ ਲੜ ਰਹੇ ਨੇ, ਮੈਂ ਉਹਨਾਂ ਨੂੰ ਆਪਣੀ ਜਥੇਬੰਦੀ ਵੱਲੋਂ, ਮਨਰੇਗਾ ਮਜ਼ਦੂਰ ਯੂਨੀਅਨ ਪੰਜਾਬ ਸੰਬੰਧਿਤ ਸੀਟੂ ਵੱਲੋਂ ਸ਼ਾਬਾਸ਼ ਵੀ ਦਿੰਦਾ ਔਰ ਨਾਲ ਕਹਿਣਾ ਚਾਹੁੰਦਾ ਹਾਂ ਕਿ ਕੁਛ ਤਾਂ ਨਰੇਗਾ ਬਾਰੇ ਗੱਲ ਕਹਿਣੀ ਹੈ ਮੈਂ, ਕੁਛ ਜਿਹੜੀ ਗੱਲ ਮੁਆਵਜ਼ੇ ਬਾਰੇ ਆ ਉਹਦੇ ਬਾਰੇ ਗੱਲ ਕਹਿਣੀ ਹੈ, ਤੇ ਤੀਜਾ ਹੈ ਵੀ ਇਹਦਾ ਰੁੱਖ ਕੀ ਹੋਊਗਾ, ਹਾਂ ਸੋ ਇਹਦੇ ਬਾਰੇ ਵੀ ਗੱਲ ਕਹਿਣੀ ਹੈ। ਪਹਿਲੀ ਗੱਲ ਇਹ ਹੈ ਕਿ ਦੇਸ਼ ਦੇ ਵਿੱਚ ਜੋ ਵੀ ਚੀਜ਼ ਬਣੀ ਹੋਈ ਹੈ, ਆ ਤਾਹਾਂ ਦੇਖਦੇ ਹੋ, ਸੜਕ ਤੇ ਬੈਠੇ ਆ, ਪਾਣੀ ਦੀਆਂ ਨਹਿਰਾਂ ਕੱਢਦੇ ਆ, ਹਸਪਤਾਲ ਬਣਾਉਣੇ ਆ, ਇਹ ਸਰਕਾਰਾਂ ਦੀਆਂ ਆਪਣੇ ਜਿਹੜੇ ਹੈਗੇ ਪਾਰਲੀਮੈਂਟ, ਅਸੈਂਬਲੀਆਂ ਬਣਾਉਣਾ, ਡੀਸੀ ਦਫ਼ਤਰ ਬਣਾਉਣਾ, ਕੌਣ ਬਣਾਉਂਦਾ? ਇਹ ਆ ਕਿਰਤੀ ਲੋਕ ਹੈਗੇ, ਇਹਨਾਂ ਦਾ ਕੀਮਤ ਨਹੀਂ ਪਾਈ ਜਾ ਰਹੀ। ਜੇ ਸਭ ਤੋਂ ਵੱਡਾ ਰੱਬ ਮੰਨਿਆ ਜਾਵੇ ਦੁਨੀਆ ਦਾ ਤਾਂ ਕੁਦਰਤ ਤੋਂ ਬਾਅਦ ਮਜ਼ਦੂਰ ਹੈ, ਕਿਰਤ ਨਾਲ, ਹੱਥ ਨਾਲ, ਹੱਥਾਂ ਨਾਲ ਕਿਰਤ ਕਮਾਉਣ ਵਾਲਾ ਕਿਰਤੀ ਹੈਗਾ। ਸੋ ਇਸ ਲਈ ਇਹਨਾਂ ਮਜ਼ਦੂਰਾਂ ਨੂੰ ਕੀੜੇ ਮਕੌੜੇ ਸਮਝ ਕੇ ਇਹਨਾਂ ਦੀਆਂ ਜਿੰਦਾਂ ਲਈਆਂ ਜਾਂਦੀਆਂ ਨੇ। ਇੱਥੇ ਅਸੀਂ ਲੜ ਰਹੇ ਹਾਂ, ਸਾਡੀ ਜਥੇਬੰਦੀ ਹੈ, ਮਜ਼ਦੂਰਾਂ ਦੀ ਜਥੇਬੰਦੀਆਂ ਨੇ, ਕਿਸਾਨਾਂ ਦੀਆਂ ਜਥੇਬੰਦੀਆਂ ਨੇ, ਮੁਲਾਜ਼ਮਾਂ ਦੀਆਂ ਨੇ। ਕਈ ਥਾਂ ਦਿੱਲੀ ਦੇ ਵਿੱਚ ਫੁੱਟਪਾਥਾਂ ਤੇ ਬੈਠਦੇ ਆ ਲੋਕ, ਘਰ ਹੈ ਨਹੀਂ ਉਹਨਾਂ ਕੋਲੇ, ਕਿਰਾਏ ਤੋਂ ਵੀ ਨਹੀਂ ਮਕਾਨ ਮਿਲਦੇ। ਬੰਬਈ ਦੇ ਵਿੱਚ ਮਕਾਨ ਨਹੀਂ ਮਿਲਦੇ, ਇੱਕ ਇੱਕ ਮਰਲੇ ਦਾ ਕਰੋੜ ਕਰੋੜ ਰੁਪਈਆ ਹੈਗਾ। ਕਿੱਥੋਂ ਮਜ਼ਦੂਰ ਆਪਣਾ ਮਕਾਨ ਬਣਾਉਣ ਸਿਰ ਟਕਣ ਦੇ ਲਈ? ਗੱਲ ਆ ਰਹੀ ਹੈ ਵੀ ਇੱਥੇ ਹੈਰਾਨ ਕੀਤਾ ਜਾ ਰਿਹਾ ਹੈ। ਮਜ਼ਦੂਰ ਭਰਾਓ, ਜਿੱਥੇ ਵੀ ਤੁਸੀਂ ਨਰੇਗਾ ਦਾ ਕੰਮ ਕਰਦੇ ਹੋ, ਕਾਨੂੰਨ ਇਹ ਕਹਿੰਦਾ ਹੈਗਾ।
ਕਿ ਤੁਸੀਂ ਅਰਜ਼ੀ ਦਿਓ। ਇਹਨਾਂ ਦਾ ਜਿਹੜਾ ਇੱਥੇ ਬੀਡੀਓ ਦਾ ਅਮਲਾ ਫੈਲਾ ਆਉਂਦਾ ਵੀ ਆਓ ਨਾਂ ਲਿਖਾਓ, ਨਾਂ ਲਿਖਾਓ, ਨਾਂ ਲਿਖਾਓ। ਸੈਕਟਰੀ ਆਉਂਦਾ, ਜੀਆਰਐਸ ਆਉਂਦਾ, ਏਪੀ ਆਉਂਦਾ, ਕੋਈ ਵੀ ਆਉਂਦਾ ਹੈਗਾ, ਉਹਦੇ ਤੇ ਇਤਬਾਰ ਨਾ ਕਰੋ। ਤੁਸੀਂ ਪੰਜ ਬੰਦੇ ਲਿਖੋ, ਘੱਟੋ ਘੱਟ ਪੰਦਰਾਂ ਬੰਦੇ ਜਿਹੜੇ ਹੈਗੇ ਅਰਜ਼ੀ ਲਿਖੋ ਤੇ ਲਿਖੋ ਅੱਜ ਕਿੰਨੀ ਤਰੀਕ ਹੈ। ਅੱਜ ਹੋ ਗਈ ਆਪਣੀ ਅਠਾਰਾਂ ਤਰੀਕ ਹੋ ਗਈ ਹੈ, ਤੇ ਇਹਦਾ ਮਤਲਬ ਇਹ ਹੈ ਵੀ ਅੱਜ ਅਰਜ਼ੀ ਦਿਓ ਬੀਡੀਓ ਨੂੰ, ਉਹ ਤੁਹਾਨੂੰ ਰਸੀਦ ਦੇਊਗਾ, ਨੰਬਰ ਪਾਊਗਾ, ਆਪਦੇ ਰਜਿਸਟਰ ਦਰਜ ਕਰੂਗਾ। ਜੇ ਪਿੰਡ ਦਾ ਰਜਿਸਟਰ ਲੱਗਿਆ ਹੋਇਆ ਸਰਪੰਚ ਕੋਲੇ, ਉਹਨੂੰ ਵੀ ਦਰਜ ਕਰਨੀ ਪਊ, ਸਰਪੰਚ ਨੂੰ ਮੋਹਰ ਲਾ ਕੇ ਆਪਣਾ ਦਰਜ ਕਰਕੇ ਤਰੀਕ ਪਾ ਕੇ ਦੇਣਾ ਪਊਗਾ। ਪਰ ਕਿਉਂ ਨਹੀਂ ਹੋ ਰਿਹਾ? ਕਿਉਂਕਿ ਉੱਨੀ ਸਾਲ ਹੋ ਗਏ, ਉੱਨੀ ਸਾਲ ਇੱਥੇ ਆ ਖੜੇ ਆ ਇੱਥੇ ਇੰਨੇ ਥਾਂ 'ਚ। ਜੇ ਇੱਥੇ ਆ ਕੇ ਹਾਜ਼ਰੀ ਲੱਗਦੀ ਹੈ ਤਾਂ ਤਾਂ ਉਹ ਐਪ ਚੱਕਦਾ ਹਾਜ਼ਰੀ, ਜੇ ਇੱਧਰੋਂ ਉੱਧਰ ਹੋ ਜਾਂਦੇ ਆ ਹਾਜ਼ਰੀ ਨਹੀਂ ਚੱਕਦਾ। ਲੈ ਧਿਆਨ ਕਰਿਓ, ਸਮਾਂ ਵੱਧ ਲੱਗ ਰਿਹਾ ਪਰ ਸੁਣਿਓ ਧਿਆਨ, ਤੁਹਾਡੇ ਇਹ ਕੰਮ ਦੀ ਗੱਲ ਹੈ। ਮੇਰੇ ਸਾਥੀ ਆਇਆ ਕਿਸਾਨ, ਇਹਨਾਂ ਨੂੰ ਪਤਾ ਹੈਗਾ। ਮੇਰਾ ਪਿੰਡ ਫਰਵਾਹੀ ਹੈ, ਹੰਡਿਆਇਆ ਅੱਠ ਕਿਲੋਮੀਟਰ ਦੂਰ ਪੈਂਦਾ। ਉਦੋਂ ਪਹਿਲਾਂ ਖੁੱਡੀ ਖੁਰਦ, ਜਿੱਥੇ ਅੜੀਸਰ ਗੁਰਦੁਆਰਾ, ਤੁਹਾਡੇ 'ਚ ਵੀ ਜਾਂਦੇ ਆ ਦਰਸ਼ਨ ਕਰਨ। ਉਹਦੇ ਨਾਲ ਪਿਛਲੇ ਪਾਸੇ ਇੱਕ ਕਿਲੋਮੀਟਰ ਪਿੰਡ ਖੁੱਡੀ ਖੁਰਦ, ਦਾਣਾ ਮੰਡੀ ਦਾ ਫੜ ਬਣਿਆ ਹੋਇਆ, ਲਾਇਬ੍ਰੇਰੀ ਹੈ ਔਰ ਕਮਿਊਨਿਟੀ ਸੈਂਟਰ ਹੈ। ਸੋ ਉੱਥੇ ਐਪ ਦਾ ਹਾਜ਼ਰੀ ਲੱਗਦੀ ਹੈ। ਹਾਜ਼ਰੀ ਲਾ ਕੇ ਫੇਰ ਕਿੱਥੇ ਜਾਣਾ ਹੈ ਭਾਈ? ਪਿੰਡ ਸੇਖਾ ਵਾਲੀ ਸਾਈਡ ਤੇ। ਕਿੰਨੇ ਨੰਬਰ ਕੱਸੀ ਤੇ? ਛੇ ਨੰਬਰ ਤੇ ਆਓ। ਫਿਰ ਉੱਥੇ ਹਾਜ਼ਰੀ ਲਾ ਕੇ ਹੰਡਿਆਏ ਆਓ, ਫਰਵਾਹੀ ਤੋਂ ਬਰਨਾਲੇ ਬੰਨੀ ਜਾਓ, ਫਰਵਾਹੀ ਤੋਂ ਉਧਰ ਦੀ ਜਾਓ, ਅੱਠ ਕਿਲੋਮੀਟਰ, ਸੋਲਾਂ ਹੋ ਗਿਆ, ਸੋਲਾਂ ਬੱਤੀ, ਬੱਤੀ ਤੇ ਅੱਠ, ਫੇਰ ਗਾਹਾਂ ਜਾਓ, ਕਿੰਨਾ ਹੋ ਗਿਆ? ਚਾਲੀ। ਮੁੜ ਕੇ ਫੇਰ ਕੰਮ ਤੋਂ ਬਾਅਦ ਫੇਰ ਉੱਥੇ ਖੁੱਡੀ ਖੁਰਦ ਆ ਕੇ ਹਾਜ਼ਰੀ ਲਾਓ, ਫੇਰ ਆਪਦੇ ਪਿੰਡ ਆਓ, ਕਿੰਨਾ ਹੋ ਗਿਆ? ਅੱਸੀ ਕਿਲੋਮੀਟਰ। ਇਸ ਲਈ ਜਿਹੜਾ ਹੈਗਾ ਕਿੰਨਾ ਖਰਚਾ ਪਊਗਾ, ਕਿੰਨਾ ਕੰਮ ਦਾ ਨੁਕਸਾਨ ਹੁੰਦਾ ਹੈਗਾ, ਇਹਨਾਂ ਨੂੰ ਦੀਂਹ ਨਹੀਂ ਰਿਹਾ, ਨਾ ਸੈਂਟਰ ਵਾਲੀ ਸਰਕਾਰ ਨੂੰ, ਸਿੰਧ ਨੂੰ ਦੇਖ ਰਿਹਾ ਇੱਥੇ। ਆ ਜਿਹੜੀ ਬੀਬੀ ਥਿੰਦ ਆਪਣੀ ਇੱਥੇ ਆਈ ਹੈ ਨਾ, ਨਾ ਇਹਨਾਂ ਨੂੰ ਦੱਸ ਰਿਹਾ ਹੈ, ਨਾ ਝਾੜੂ ਵਾਲਿਆਂ ਨੂੰ ਦੱਸ ਰਿਹਾ ਹੈ। ਅਸੀਂ ਇਹਨੂੰ ਪੰਜਾਬ ਤਾਈਂ ਲੈ ਕੇ ਗਏ ਹਾਂ। ਪੰਜਾਬ ਦਾ ਜਿਹੜਾ ਅਮਿਤ ਕੁਮਾਰ ਆਈਏਐਸ ਹੈਗਾ, ਜੁਆਇੰਟ ਸੈਕਟਰੀ, ਕਹਿੰਦਾ ਮੇਰੇ ਹੱਥ ਖੜੇ ਨੇ। ਅਸੀਂ ਆਖਿਆ ਲਿਖੋ ਤਾਂ ਸਹੀ। ਉਹਨੇ ਪੱਤਰ ਲਿਖਿਆ ਪੰਜਾਬ ਸਰਕਾਰ ਨੂੰ ਤੇ ਅਸੀਂ ਆਖਿਆ ਅਸੈਂਬਲੀ 'ਚ ਮਤਾ ਪਾ ਕੇ ਉੱਥੇ ਦੇ, ਪਰ ਭਗਵੰਤ ਮਾਨ ਕਰਨ ਨੂੰ ਤਿਆਰ ਨਹੀਂ ਹੈ। ਇਸ ਲਈ ਲੜਾਈ ਕਿਹਦੇ ਕੋਲੇ ਆ ਗਈ? ਉਹ ਸਾਡੇ ਮੋਢਿਆਂ ਤੇ ਆ ਗਈ ਹੈ। ਸੋ ਮੇਰਾ ਕਹਿਣ ਤੋਂ ਭਾਵ ਅੱਜ ਮੌਤਾਂ ਹੋਈਆਂ ਨੇ ਚਾਰ ਸਾਡੇ ਪਰਿਵਾਰਾਂ ਦੇ।